ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਅੰਮ੍ਰਿਤਸਰ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਦੇ ਘਰ ਪੁੱਜੇ। ਲੋਕ ਸਭਾ ਚੋਣਾਂ ਦੀ ਤਿਆਰੀ ਸੰਬੰਧੀ ਕੀਤੀ ਮੀਟਿੰਗ। ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਅਨਿਲ ਜੋਸ਼ੀ ਤੇ ਬਿਕਰਮ ਮਜੀਠੀਆ ਸਮੇਤ ਅਨੇਕ ਪਾਰਟੀ ਆਗੂ ਤੇ ਵੱਡੀ ਗਿਣਤੀ 'ਚ ਵਰਕਰ ਹੋਏ ਸ਼ਾਮਿਲ। ਲੋਕ ਸਭਾ ਚੋਣਾਂ ਦੇ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਨਵ ਨਿਯੁਕਤ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਸਨਮਾਨਿਤ ਵੀ ਕੀਤਾ। ਉਹਨਾਂ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਕਦਮ ਉਠਾਵਾਂਗੇ। ਕਿ ਆਮ ਆਦਮੀ ਪਾਰਟੀ ਵੱਲੋਂ ਕਾਰਪੋਰੇਸ਼ਨ ਦੀਆਂ ਚੋਣਾਂ ਦਾ ਡਰ ਨਹੀਂ ਕਰਵਾਈਆਂ ਜਾ ਰਹੀਆਂ, ਪਰ ਅਕਾਲੀ ਦਲ ਚੋਣਾਂ ਦੇ ਲਈ ਪੂਰੀ ਤਰ੍ਹਾਂ ਤਿਆਰ ਖੜ੍ਹਾ ਹੈ ਤੇ ਇਸ ਵਾਰ ਅਕਾਲੀ ਦਲ ਜਿੱਤ ਹਾਸਿਲ ਕਰੇਗਾ। ਇਸ ਮੌਕੇ ਹਲਕਾ ਪੱਛਮੀ ਦੇ ਇੰਚਾਰਜ ਦਿਲਬਾਗ ਸਿੰਘ ਨੇ ਦੱਸਿਆ ਕਿ 2 ਸਾਲ ਹੋ ਚੱਲੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪਰ ਲੋਕ ਕਾਫੀ ਸਰਕਾਰ ਕੋਲੋਂ ਸਤਾਏ ਹੋਏ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਗਤਬਾਜ਼ੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਇਸ ਮੌਕੇ ਬਿਕਰਮ ਮਜੀਠੀਆ ਨੇ ਕਿਹਾ ਕਿ ਅਸੀਂ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਧਾਈ ਦਿੰਦੇ ਹਾਂ। ਉਹਨਾਂ ਕਿਹਾ ਕਿ ਸਰਕਾਰ ਚੰਗੀ ਤਰ੍ਹਾਂ ਸਮਝਦੀ ਹੈ ਕਿ ਬਾਕੀ ਸੂਬਿਆਂ ਦੇ ਜੋ ਚੋਣਾਂ ਦੇ ਨਤੀਜੇ ਸਾਹਮਣੇ ਆਏ ਹਨ, ਉਸ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਹਨ। ਇਸ ਕਰਕੇ ਉਹ ਚੋਣਾਂ ਕਰਵਾ ਕੇ ਦੇ ਹੱਕ ਵਿੱਚ ਨਜ਼ਰ ਨਹੀਂ ਆ ਰਹੇ। ਉਹਨਾਂ ਕਿਹਾ ਕਿ ਕਿਸਾਨ ਸੜਕ ਤੇ ਹਨ, ਮੁਲਾਜ਼ਮ ਸੜਕ ਤੇ ਹਨ, ਬੇਰੁਜ਼ਗਾਰ ਸੜਕ ਤੇ ਹਨ, ਹਰ ਵਰਗ ਸੜਕ ਤੇ ਖੜ੍ਹਾ ਹੈ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ ਹੈ, ਕਿਸ ਮੂੰਹ ਨਾਲ ਇਹ ਵੋਟਾਂ ਮੰਗਣਗੇ। ਉਹਨਾਂ ਕਿਹਾ ਕਿ ਆਏ ਦਿਨ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਨਜ਼ਰ ਆ ਰਹੇ ਹਨ, ਲੋਕ ਦੁਖੀ ਹੋਏ ਪਏ ਹਨ, ਕਿਹੜੀ ਸੜਕ ਅਜਿਹੀ ਹੈ ਜਿੱਥੇ ਧਰਨਾ ਨਹੀਂ ਲੱਗ ਰਿਹਾ। ਉਹਨਾਂ ਕਿਹਾ ਕਿ ਭਗਵੰਤ ਮਾਨ ਨੇ ਪੰਜਾਬ ਤੇ ਕਰਜ਼ਾ ਚੜ੍ਹਾਈ ਜਾਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਉਹਨਾਂ ਕਿਹਾ ਕਿ ਹਰ ਗੱਲ ਸਮੇਂ ਦੇ ਹਿਸਾਬ ਨਾਲ ਹੋਵੇਗੀ। ਉਹਨਾਂ ਕਿਹਾ ਕਿ ਲੋਕ ਸਭਾ ਸੰਸਦ ਇੱਕ ਮੰਦਰ ਦੇ ਸਮਾਨ ਹੈ, ਅਸੀਂ ਉਸ ਦੀ ਪੂਜਾ ਕਰਦੇ ਹਾਂ, ਪਰ ਜੋ ਕੱਲ੍ਹ ਦੀ ਘਟਨਾ ਹੋਈ ਹੈ ਉਸ ਨੇ ਝੰਜੋੜ ਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬੇਰੁਜ਼ਗਾਰੀ ਬਹੁਤ ਵੱਡੀ ਮੁੱਦਾ ਨਜ਼ਰ ਆ ਰਿਹਾ ਹੈ, ਪਰ ਸਰਕਾਰ ਉਸ ਵਿੱਚ ਫੇਲ ਹੁੰਦੀ ਨਜ਼ਰ ਆ ਰਹੀ ਹੈ। ਮਜੀਠੀਆ ਨੇ ਕਿਹਾ ਕਿ ਅਕਾਲੀ ਦਲ ਬੀਜੇਪੀ ਗਠਬੰਧਨ ਤੇ ਸਵਾਲ ਕਿਹਾ ਹੈ ਕਿ ਮੀਡੀਆ ਨੂੰ ਸਾਡੇ ਨਾਲੋਂ ਜ਼ਿਆਦਾ ਜਾਣਕਾਰੀ ਹੁੰਦੀ ਹੈ। ਉਹਨਾਂ ਕਿਹਾ ਕਿ ਲੋਕ ਇਸ ਗੱਲ ਨੂੰ ਸਮਝਦੇ ਹਨ, ਸਾਡੇ ਨਾਲ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਧੋਖਾ ਕੀਤਾ ਹੈ ਜੋ ਸੱਤਾ ਹਾਸਿਲ ਕੀਤੀ ਹੈ ਤੇ ਕਾਂਗਰਸ ਆਪ ਦੇ ਬਾਰੇ ਤੇ ਸਭ ਜਾਣਦੇ ਹਨ, ਉਹਨਾਂ ਦੋਵਾਂ ਨੇ ਗਠਬੰਧਨ ਇੰਡੀਆ ਨੋਬਲ ਤੇ ਹੋਇਆ ਹੈ। ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਇਹਨਾਂ ਪਾਰਟੀਆਂ ਤੋਂ ਦੂਰੀ ਬਣਾਉਣਗੇ ਕਿਉਂਕਿ ਇਹਨਾਂ ਦੇ ਚਿਹਰੇ ਨੰਗੇ ਹੁੰਦੇ ਨਜ਼ਰ ਆ ਰਹੇ ਹਨ। ਬਿਕਰਮ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਉਹਨਾਂ ਦੇ ਵਿਧਾਇਕ ਕੇਬਲ ਨੈੱਟਵਰਕ ਤੇ ਮੀਡੀਆ ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਜਿਸ ਦੇ ਚਲਦੇ ਉਹ ਆਏ ਦਿਨ ਇਹਨਾਂ ਤੇ ਪਰਚੇ ਦਰਜ ਕਰ ਰਹੇ ਹਨ। ਉਹਨਾਂ ਕਿਹਾ ਕਿ ਜਿਹੜਾ ਚੈਨਲ ਸਰਕਾਰ ਦੇ ਖਿਲਾਫ ਖਬਰ ਲਗਾਉਂਦਾ ਹੈ, ਸਰਕਾਰ ਵੱਲੋਂ ਜਾਂ ਤੇ ਉਸ ਤੇ ਦਬਾਅ ਪਾਇਆ ਜਾਂਦਾ ਹੈ ਜਾਂ ਉਸ ਦੇ ਇਸ਼ਤਿਹਾਰ ਬੰਦ ਕੀਤੇ ਜਾਂਦੇ ਹਨ। ਲਵ ਲੈਟਰ ਤੇ ਬੋਲਦੇ ਹੋਏ ਵੀ ਬਿਕਰਮ ਮਜੀਠੀਆ ਨੇ ਕਿਹਾ ਕਿ ਇਸ ਦਾ ਜਵਾਬ ਵੀ ਅਸੀਂ ਜਲਦ ਦੇਵਾਂਗੇ।
ਹਾਂਜੀ।
ਹੁਣ ਮੇਰਾ ਇਸ ਜਗ੍ਹਾ ਉੱਤੇ ਪਹੁੰਚੇ ਆ, ਭਲਵਾਨ ਜੀ ਨੂੰ ਤੁਸੀਂ ਸ਼ਾਮਲ ਵੀ ਕੀਤਾ, ਤਾਂ ਹੁਣ ਕਿਤੇ ਨਾ ਕਿਤੇ ਵੱਡੀ ਗਿਣਤੀ ਵਿੱਚ ਇਕੱਠ ਇੱਥੇ ਨਜ਼ਰ ਆ ਰਿਹਾ।
ਬਹੁਤ ਵਧਾਈ ਹੈ ਜੀ ਭਲਵਾਨ ਜੀ ਨੂੰ। ਉਹਨਾਂ ਨੇ ਸ਼ਹਿਰੀ ਜਥੇ ਨੇ ਇਕੱਠੇ ਹੋ ਕੇ, ਕਿਉਂਕਿ ਜੋਸ਼ੀ ਸਾਹਿਬ ਸਾਡੇ ਪਾਰਲੀਮੈਂਟ ਸੀਟ ਦੇ ਇੰਚਾਰਜ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਹੋਇਆ ਔਰ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਪਾਰਟੀ ਨੂੰ ਲੋਕਾਂ ਤੱਕ, ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ, ਰੀਜਨਲ ਪਾਰਟੀ ਹੈ, ਜਿਹਨੇ ਸਿਰਫ ਤੇ ਸਿਰਫ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਕਰਨੀ ਹੈ ਔਰ ਪੰਜਾਬ ਦੇ ਭਲੇ ਦੀ ਗੱਲ ਕਰਨੀ ਹੈ, ਉਹਦੇ ਬਾਰੇ ਡਿਸਕਸ਼ਨ ਹੋਈ ਹੈ।
ਸਰ, ਚੋਣਾਂ ਦੀ ਜਿਸ ਤਰ੍ਹਾਂ ਤਿਆਰੀਆਂ ਲਗਾਤਾਰ ਹਰ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਪਰ ਸਮਾਂ ਜਿਹੜਾ ਵਾ ਚੋਣਾਂ ਦਾ ਨਿਕਲਦਾ ਜਾ ਰਿਹਾ, ਹਜੇ ਸਮਾਂ ਕਲੀਅਰ ਨਹੀਂ ਕੀਤਾ ਜਾ ਰਿਹਾ, ਕਾਰਨ ਕੀ ਸਮਝਦੇ ਹੋ?
ਨਹੀਂ ਦੇਖੋ, ਜਿਹੜੀ ਮੌਜੂਦਾ ਸਰਕਾਰ ਚੰਗੀ ਤਰ੍ਹਾਂ ਸਮਝਦੀ ਆ, ਹੁਣੇ ਤਾਂ ਰਿਜ਼ਲਟ ਆਏ ਆ ਬਾਕੀ ਸੂਬਿਆਂ ਦੇ, ਨੋਟਾ ਤੋਂ ਘੱਟ ਵੋਟਾਂ ਪਈਆਂ, ਤੇ ਉਹ ਸਿਆਣੇ ਆ ਕਿ ਜੇ ਹੁਣ ਵੋਟਾਂ ਕਿਸੇ ਕਾਉਂਸਲਰ ਦੇ ਪਵਾ ਲਈਆਂ ਤੇ ਇੱਥੇ ਵੀ ਨੋਟਾ ਤੋਂ ਘੱਟ ਨਾ ਪੈ ਜਾਣ। ਕੰਮ ਕੋਈ ਕੀਤਾ ਨਹੀਂ, ਤੇ ਮੈਂ ਤਾਂ ਇਹਦੀ ਸਿਆਣਪ ਹੀ ਸਮਝੂੰਗਾ ਜਿਹੜੀ ਆਪ ਦੀ ਕਾਰਗੁਜ਼ਾਰੀ, ਉਹ ਆਪ ਹੀ ਆਪਦੇ ਆਪ ਨੂੰ ਜ਼ੀਰੋ ਨੰਬਰ ਦਿੱਤੇ, ਇਸ ਲਈ ਚੋਣਾਂ ਗਾਂਹ ਪਵਾਤੀਆਂ ਕਿ ਵੋਟਾਂ ਮੰਗਾਂਗੇ ਕਿਸ ਆਧਾਰ ਤੇ, ਕਿ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਇਹਨੇ ਮੰਗਣੀ ਆ, ਲਾਅ ਐਂਡ ਆਰਡਰ ਦਾ ਜੋ ਹਾਲਾਤ ਹੈ ਉਸ ਤੇ ਮੰਗਣੀ ਆ, ਮੁਲਾਜ਼ਮ ਸੜਕ ਤੇ ਨੇ, ਕਿਸਾਨ ਸੜਕ ਤੇ ਆ, ਖੇਤ ਮਜ਼ਦੂਰ ਸੜਕ ਤੇ ਆ, ਬੇਰੋਜ਼ਗਾਰ ਸੜਕ ਤੇ ਆ, ਕੰਮ ਕਿਹੜਾ ਕੀਤਾ? ਡਿਵੈਲਪਮੈਂਟ ਹੋ ਨਹੀਂ ਰਹੀ। ਪਿਛਲੀ ਸਰਕਾਰ ਪੱਚ ਲਾ ਲੈਂਦੀ ਸੀ, ਇਹ ਤਾਂ ਪੱਚ ਲਾਉਣ ਤੋਂ ਵੀ ਗਏ।
ਸਰਕਾਰ ਕਹਿੰਦੀ ਸੀ ਆਮ ਆਦਮੀ ਦੀ ਕੋਈ ਜਦੋਂ ਸਰਕਾਰ ਬਣੂਗੀ ਤੇ ਕੋਈ ਵੀ ਧਰਨੇ ਨਹੀਂ ਲੱਗਣਗੇ, ਪ੍ਰਦਰਸ਼ਨ ਨਹੀਂ ਹੋਣਗੇ ਜੀ ਪੰਜਾਬ ਅੰਦਰ।
ਤੇ ਹੁਣ ਧਰਨੇ ਭਰਾਵਾ ਉਹ ਛਿੱਤਰ ਹੀ ਲੱਗਦੇ ਆ, ਛਿੱਤਰ ਹੀ ਮਾਰਦੇ ਆ, ਹਾਲਾਤ ਇਹੋ ਜਿਹੇ ਬਣ ਗਏ ਆ। ਧਰਨਾ ਲੱਗਿਆ ਕਿੱਥੇ ਨਹੀਂ? ਕੱਲ੍ਹ ਰਾਤ ਮੈਂ ਆਉਣਾ ਸੀ ਇੱਥੇ, ਸਾਨੂੰ ਐਸਐਸਪੀ ਰੋਪੜ ਨੇ ਕਹਿ ਦਿੱਤਾ ਜੀ ਰੋਪੜ ਟੋਲ ਪਲਾਜ਼ਾ ਬੰਦ ਹੈ, ਹੋਰ ਰਸਤੇ ਤੋਂ ਜਾਓ। ਉਹ ਲੁਧਿਆਣੇ ਤੋਂ ਘੁੰਮਦੇ ਘੁਮਾਉਂਦੇ ਹਰੀਕੇ ਤੋਂ ਹੁੰਦੇ ਹੋਏ ਇੱਥੇ ਆ। ਕਿਹੜੀ ਸੜਕ ਤੇ ਧਰਨਾ ਨਹੀਂ ਲੱਗਿਆ? ਬਣਾਈ ਭਗਵੰਤ ਮਾਨ ਦੀ, ਉਹ ਜੇ ਉਹਦੇ ਹਾਲਾਤ ਹੈ ਤੇ ਬਾਕੀ ਮੁਲਾਜ਼ਮ ਜਥੇਬੰਦੀਆਂ ਦਾ ਗੱਲ ਹੀ ਛੱਡ ਦਿਓ।
ਮਾਨ ਸਾਹਿਬ ਦੀ
ਸਿਵਾਏ ਪੰਜਾਬ ਤੇ ਕਰਜ਼ਾ ਚੜਾਉਣ ਤੋਂ ਸਿਵਾਏ ਹੋਰ ਜ਼ੀਰੋ ਰਿਜ਼ਲਟ।
ਮਾਨ ਸਾਹਿਬ ਦੀ ਬੇਟੀ ਉੱਤੇ ਤੁਸੀਂ ਕੀ ਕਹਿੰਦੇ ਜਿਹੜਾ ਉਹਨਾਂ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ?
ਯਾਰ ਤੂੰ ਪੜ੍ਹਾਉਣਾ ਆਪਦੀ ਲਵ ਲੈਟਰ ਕਿਸੇ ਨੂੰ, ਸਾਡੀਆਂ ਪੜ੍ਹਨ ਨੂੰ ਫਿਰਦਾ। ਦੱਸੂਗਾ, ਅੱਜ ਮੌਕਾ ਜਿਹੜੀ ਗੱਲ ਲਈ ਇਕੱਠੇ ਹੋਏ ਆ ਉਹ ਹੈ, ਹਰ ਗੱਲ ਸਮੇਂ ਨਾਲ ਹੋਊਗੀ, ਤੁਹਾਡੇ ਹਿਸਾਬ ਨਾਲ ਨਹੀਂ ਹੋਊਗੀ।
ਸੰਸਦ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਹਾਂਜੀ।
ਸੰਸਦ ਵਿੱਚ ਘਟਨਾ ਜਿਹੜੀ ਹੋਈ।
ਨਹੀਂ, ਸੰਸਦ ਦੇਖੋ, ਚਲੋ ਮੈਂ ਬੜਾ ਲੋਕਤੰਤਰ ਦਾ ਇੱਕ ਅਹਿਮ ਮੰਦਿਰ ਹੈ, ਉੱਥੇ ਜੋ ਕਾਇਦਾ ਕਾਨੂੰਨ ਹੈ ਉਹ ਤਾਂ ਸਦਾ ਹੀ ਲਾਗੂ ਰਹਿਣਾ ਚਾਹੀਦਾ, ਮਗਰ ਜਿਹੜੀ ਕੱਲ੍ਹ ਦੀ ਘਟਨਾ ਨੂੰ ਘਟਨਾ ਕਿਸ ਰੂਪ 'ਚ ਕਹੋਗੇ ਤੁਸੀਂ?
ਜੀ ਜੀ
ਦੇਖੋ, ਸੰਸਦ ਨੂੰ ਜਗਾਉਣਾ, ਐਮਪੀਆਂ ਨੂੰ ਜਗਾਉਣਾ, ਕਿਉਂਕਿ ਜਿੰਨੇ ਉਹ ਸੀਗੇ ਉੱਥੇ, ਅੱਜ ਖਬਰ ਨਿਕਲ ਕੇ ਆ ਰਹੀ ਕੋਈ ਐਮਫਿਲ ਹੈ, ਕੋਈ PhD ਆ, ਪੜ੍ਹੇ ਲਿਖੇ ਲੋਕ ਨੇ ਜੀ, ਇਸ ਦੇਸ਼ ਦੇ ਵਸਿੰਦੇ ਨੇ। ਤਰੀਕਾ ਉਹਨਾਂ ਨੇ ਭਾਵੇਂ ਠੀਕ ਨਹੀਂ ਚੁਣਿਆ ਹੋਣਾ, ਮਗਰ ਕੀ ਉਹ ਜਗਾਉਣ ਦਾ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਇਹਦੀ ਇਨਵੈਸਟੀਗੇਸ਼ਨ ਹੋ ਲੈਣ ਦਿਓ, ਸਾਹਮਣੇ ਆਊਗੀ, ਕਿਉਂਕਿ ਬੇਰੋਜ਼ਗਾਰੀ ਬੜਾ ਵੱਡਾ ਮੁੱਦਾ ਹੈ ਜੀ ਔਰ ਸਰਕਾਰਾਂ ਉਹਦੇ 'ਚ ਫੇਲ ਹੋ ਰਹੀਆਂ ਨੇ, ਇਹ ਤਾਂ ਸਪਸ਼ਟ ਹੀ ਆ।
ਸੰਸਦ ਦੀ ਇੱਕ ਫੋਟੋ ਵਾਇਰਲ ਹੋ ਰਹੀ ਜਿਹਦੇ ਵਿੱਚ ਰਾਹੁਲ ਗਾਂਧੀ ਬਿਲਕੁਲ ਸੰਤੁਸ਼ਟ ਖਲੋਤੇ ਨੇ। ਇਹ ਸਾਰੀ ਘਟਨਾ ਵਿੱਚ ਭੱਜ ਦੌੜ ਪਈ ਹੋਈ ਹੈ, ਪਰ ਰਾਹੁਲ ਗਾਂਧੀ ਖੜੇ ਨੇ, ਉਹ ਫੋਟੋ ਵਾਇਰਲ ਹੋ ਰਹੀ ਹੈ।
ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ, ਮੈਂ ਕਹਿ ਨਹੀਂ ਸਕਦਾ ਜਿਸ ਗੱਲ ਦਾ ਮੈਂ ਨਹੀਂ ਵੇਖੀਆਂ ਕੱਲ੍ਹ ਦੀਆਂ ਫੋਟੋਆਂ, ਇਸ ਲਈ ਮੈਂ ਉਹਦੇ ਬਾਰੇ ਟਿੱਪਣੀ ਕਰਨਾ ਮੇਰੇ ਲਈ ਠੀਕ।
ਨਵੇਂ ਸਾਲ ਦੇ ਅਟਕਲਾਂ ਇਹੀ ਨੇ ਵੀ ਫਿਰ ਗਠਬੰਧਨ ਹੋ ਸਕਦਾ ਅਕਾਲੀ ਦਲ ਬੀਜੇਪੀ ਦਾ।
ਚਲੋ ਤੁਹਾਨੂੰ ਵੱਧ ਪਤਾ ਹੋਣਾ ਜੀ, ਮੈਨੂੰ ਮੇਰੇ ਕੋਲ ਕੋਈ ਖਬਰ ਹੈ ਨਹੀਂ। ਜਿਹੜੀ ਗੱਲ ਦੀ ਤੁਹਾਡੇ ਕੋਲ ਕੋਈ ਹੋਊ ਖਬਰ ਤੇ ਮੈਨੂੰ ਦੇ ਦਿਆ ਕਰਿਓ।
ਇਲੈਕਸ਼ਨਾਂ ਵਾਸਤੇ ਅਕਾਲੀ ਦਲ ਤਿਆਰ ਹੈ ਬਿਲਕੁਲ?
ਹਾਂਜੀ, 100%।
ਇਲੈਕਸ਼ਨਾਂ ਵਾਸਤੇ ਅਕਾਲੀ ਦਲ
ਔਰ ਮੈਂ ਇਹ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕ ਵੀ ਇਹ ਗੱਲ ਸਮਝ ਰਹੇ ਆ ਕਿ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਵੀ ਬੜਾ ਵੱਡਾ ਧੋਖਾ ਕੀਤਾ, ਔਰ ਜਿਹੜੀ ਉਹਨਾਂ ਦੀ ਭਾਈਵਾਲ ਪਾਰਟੀ ਆ ਕਾਂਗਰਸ ਪਾਰਟੀ, ਇੰਡੀਆ ਅਲਾਇੰਸ, ਉਹਨਾਂ ਤੇ ਵੀ ਲੋਕ ਕਿਸ ਗੱਲ ਤੋਂ ਲੈ ਕੇ ਵਿਸ਼ਵਾਸ ਕਰ ਸਕਦੇ। ਸਭ ਨੂੰ ਪਤਾ ਕਾਂਗਰਸ ਐਂਡ ਆਪ ਦਾ ਅਲਾਇੰਸ ਇੰਡੀਆ ਲੈਵਲ ਤੇ ਹੋਇਆ, ਪੰਜਾਬ 'ਚ ਵੀ ਛੇਤੀ ਹੋ ਜਾਣਾ। ਇਸ ਲਈ ਲੋਕੀ ਇਹਨਾਂ ਪਾਰਟੀਆਂ ਤੋਂ ਰੂਲਿੰਗ ਪਾਰਟੀ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਤੋਂ ਦੂਰੀ ਬਣਾਉਣਗੇ, ਮੇਰਾ ਇਹ ਮੰਨਣਾ, ਕਿਉਂਕਿ ਇਹ ਇਹਨਾਂ ਦੇ ਚਿਹਰੇ ਨੰਗੇ ਹੋਏ ਆ ਇਸ ਗੱਲ ਨੂੰ।
ਜਿਹੜੇ ਸਰ ਕੇਬਲ ਆਪਰੇਟਰਾਂ ਨਾਲ ਬਹੁਤ ਧੱਕਾ ਹੋ ਰਿਹਾ।
ਨਹੀਂ, ਕਬਜ਼ਾ ਕਰਨਾ ਚਾਹੁੰਦੇ ਜੀ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ ਕੇਬਲ ਦੇ ਉੱਤੇ, ਔਰ ਉਹ ਮੀਡੀਆ ਨੂੰ ਕੰਟਰੋਲ ਕਰਨਾ ਚਾਹੁੰਦੇ ਆ। ਦੇਸ਼ 'ਚ ਇੱਕ ਵਾਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਅੱਜ ਫੇਰ ਐਮਰਜੈਂਸੀ ਲੱਗੀ ਆ ਜੀ। ਤੁਸੀਂ ਸਾਰੇ ਸਵਾਲ ਪੁੱਛ ਲਏ, ਤੁਹਾਡੇ 'ਚ ਦੋ ਚਾਰਾਂ 'ਚ ਹੀ ਲੱਤਾਂ 'ਚ ਜਾਨ ਹੋਣੀ ਜਿਹਨੇ ਖਬਰ ਚਲਾ ਦੇਣੀ ਹੈ ਸਾਰੀ। ਦੂਜੇ ਨੇ ਤਾਂ ਕੋਈ ਮਾੜੀ ਜਿਹੀ ਵੀ ਖਬਰ ਸਰਕਾਰ ਦੇ ਉਲਟ ਚਲਾਈ ਤੇ ਉਦੋਂ ਹੀ ਪਤਾ ਲੱਗਦਾ ਜੀ ਉਹਦਾ ਤਾਂ ਇਸ਼ਤਿਹਾਰ ਬੰਦ ਹੋ ਗਿਆ ਜਾਂ ਉੱਤੇ ਪਰਚਾ ਹੋ ਗਿਆ।
ਮਜੀਠੀਆ ਸਾਹਿਬ 18 ਨੂੰ ਪੇਸ਼ ਹੋ ਰਹੇ ਹੋ ਤੁਸੀਂ?
ਹਾਂਜੀ, ਤੁਹਾਨੂੰ ਦੱਸਣ ਦੀ ਲੋੜ ਹੈ ਜੀ 18 ਨੂੰ ਮੈਂ ਕਿੱਥੇ ਪੇਸ਼ ਹੋ ਰਿਹਾ ਨਹੀਂ ਹੋ ਰਿਹਾ, ਸਮੇਂ ਨਾਲ ਦੱਸੂਗਾ ਨਾ। ਅੱਜ ਕਿਉਂ ਦੱਸਾਂ, ਅੱਜ ਕਿੰਨੀ ਤਰੀਕ ਹੈ? ਮੈਂ ਮਜੀਠੀਆ ਆਪਦੇ ਹਿਸਾਬ ਨਾਲ ਚੱਲੂ।
4 ਦਿਨ ਰਹਿ ਗਏ ਭਾਜੀ 18 ਨੂੰ।
ਹਾਂਜੀ, ਤੁਹਾਡੀ ਕੀ ਸਲਾਹ?
18 ਨੂੰ 4 ਦਿਨ ਤੇ ਰਹਿ ਗਏ।
ਤੁਸੀਂ ਮੇਰੇ ਭਰਾ ਹੋ, ਤੁਸੀਂ ਸਲਾਹ ਦਿਓ ਆਪਦੀ, ਤੁਹਾਡੀ ਸਲਾਹ ਜੋ ਹੋਊਗੀ ਉਸ ਹਿਸਾਬ ਨਾਲ ਚੱਲਾਂਗੇ। ਹਾਂਜੀ, ਤੁਸੀਂ ਜਦੋਂ ਲਿਖਦੇ ਹੋ ਦੱਸਦੇ ਹੋ ਕੀ ਲਿਖਿਆ ਹੁੰਦਾ?
ਤੁਹਾਨੂੰ ਪਤਾ ਹੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਝਾੜੂ ਦੀ ਸਰਕਾਰ, ਲੋਕ ਰੋਂਦੇ ਆ ਰਾਤ ਦਿਨ।
ਝਾੜੂ ਫਿਰਦਾ ਨਜ਼ਰ ਆਵੇ?
ਝਾੜੂ ਬਿਲਕੁਲ, ਝਾੜੂ ਤੀਲਾ ਤੀਲਾ ਹੋ ਗਿਆ ਜੀ। ਵੇਖੋ ਇਹਨਾਂ ਨੇ ਅਸੀਂ ਆਪਣੀ ਟਰਨ ਦੇ ਵਿੱਚ, ਮੈਂ ਇਕੱਲੀ ਆਪਣੀ ਵਾਰਡ ਦਾ 10,000 ਕਾਰਡ ਬਣਾਇਆ ਸੀ, ਰਾਸ਼ਨ ਕਾਰਡ। ਅੱਜ ਗਰੀਬ ਲੋਕਾਂ ਦੇ ਕਾਰਡ ਕੱਟੇ ਗਏ ਆ ਤੇ ਜਿਹੜੇ ਲੋਕ ਮਤਲਬ ਨਹੀਂ ਕਾਬਲ ਹੈਗੇ ਉਹਨਾਂ ਨੂੰ ਕਣਕ ਮਿਲ ਰਹੀ ਆ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਝਾੜੂ ਦੀ ਸਰਕਾਰ ਉਹ ਤੀਲਾ ਤੀਲਾ ਖਿੱਲਰ ਚੁੱਕਾ।
ਜਿਹੜਾ
ਪ੍ਰਧਾਨ ਸਾਹਿਬ
ਕੀ ਕਹਿਣਾ ਚਾਹੋਗੇ, ਕਿਹੜੇ ਇਲਾਕੇ ਦੀ ਜ਼ਿੰਮੇਵਾਰੀ ਵੱਡੀ?
ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਲਬੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ।
ਭਲਵਾਨ ਜੀ, ਪਾਰਟੀ ਵਾਸਤੇ ਅੱਗੇ ਕੀ ਕਰਨ ਜਾ ਰਹੇ ਹਾਂ ਅਸੀਂ?
ਲੋਕ ਸਭਾ ਜੋ ਹਲਕਾ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਕੇ। ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ। ਉੱਥੇ ਜਿੰਨੇ ਵੀ ਵਰਕਰ ਆ, ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਮੀਟਿੰਗ ਵਿੱਚ ਗੱਲਾਂ ਕੀ ਸਾਂਝੀਆਂ ਹੋਈਆਂ? ਮੀਟਿੰਗ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ?
ਟੀਮ ਦਾ ਕਦੋਂ ਗਠਨ ਕਰ ਲਓ?
ਉਹ 20-25 ਦਿਨਾਂ ਦੇ ਵਿੱਚ ਅਸੀਂ ਇਹ ਮੀਟਿੰਗ ਦਾ
ਲੋਕਾਂ ਦੇ ਕੀ ਕੀ ਮੁਸ਼ਕਲ ਹੈਗੇ ਲੋਕ ਤੁਹਾਨੂੰ?
ਲੋਕਾਂ ਦੀ ਜੋ ਮੁਸ਼ਕਲਾਂ ਸਾਰੀਆਂ ਅੱਜ ਥੋੜ੍ਹਾ ਇੱਥੋਂ ਕਲੀਅਰ ਹੋਣੀਆਂ ਸੀ, ਉਹਦੇ ਜਾ ਕੇ ਉੱਥੇ ਪਤਾ ਲਾਵਾਂਗੇ ਨਾ ਕੀ ਕੀ।
ਅੱਛਾ ਭਲਵਾਨ ਜੀ, ਮੀਟਿੰਗ ਦੇ ਵਿੱਚ ਕੀ ਗੱਲਾਂ ਸਾਂਝੀਆਂ ਹੋਈਆਂ, ਕੀ ਕੁਝ ਉਹਨਾਂ ਨੇ?
ਮੀਟਿੰਗ 'ਚ ਕੋਈ ਸਾਡੀਆਂ ਗੱਲਾਂ, ਕੋਈ ਆਪਣੀ।
ਪ੍ਰਧਾਨ ਕੈਮਰੇ ਦੇ
ਇੱਕ ਮਿੰਟ ਯਾਰ, ਜਵਾਬ ਤਾਂ ਦੇ ਲੈਣ ਦਿਓ।
ਪੁੱਛ ਲਓ ਇੱਕ ਜਾਂ ਪੁੱਛ ਕੇ ਫਿਰ ਜਵਾਬ ਲੈ ਲਓ।
ਕੀ ਕੀ ਪਾਰਟੀ ਹੋਊਗੀ ਮਜ਼ਬੂਤ ਹੁਣ 24 ਇਲੈਕਸ਼ਨ ਵਾਸਤੇ?
ਕਿਉਂ ਨਾ ਹੋਊ ਜੀ, ਕਰਾਂਗੇ, ਮਜ਼ਬੂਤ ਕਰਾਂਗੇ ਅਸੀਂ।
ਠੀਕ ਹੈ ਜੀ, ਧੰਨਵਾਦ।
ਹਰ
ਭਲਵਾਨ ਜੀ, ਜਿਸ ਤਰੀਕੇ ਦੇ ਨਾਲ ਲਗਾਤਾਰ ਇਲੈਕਸ਼ਨ ਦੇ ਤਰੀਕ ਅੱਗੇ ਵਧਦੀ ਜਾ ਰਹੀ ਆ, ਤਿਆਰੀਆਂ ਸਾਰੀਆਂ ਮੁਕੰਮਲ ਨੇ, ਪਰ ਫਿਰ ਵੀ ਗੱਲ ਉਹ ਇਸ ਕਰਕੇ ਨਹੀਂ ਬਣਦੀ ਵੀ ਕਿ ਤਰੀਕ ਨਹੀਂ ਮੁਕੰਮਲ ਹੋ ਰਹੀ।
ਉਹ ਆਮ ਪਾਰਟੀ, ਉਹ ਚੋਣਾਂ ਤੇ ਆਮ ਪਾਰਟੀ ਨੇ ਕਰਾਉਣੀਆਂ ਸੀ, ਉਹ ਇਹ ਆਪਣੇ ਡਰ ਤੋਂ ਨਹੀਂ ਕਰਾ ਰਹੀ ਜੀ। ਤੁਹਾਨੂੰ ਪਤਾ ਉਹ ਜੋ ਗਰਾਊਂਡ ਲੈਵਲ ਤੇ ਉਹਨਾਂ ਕੰਮ ਤੇ ਇੱਕ ਵੀ ਨਹੀਂ ਕੀਤਾ, ਜੋ ਗਰੰਟੀਆਂ ਉਹਨਾਂ ਕੀਤੀਆਂ ਸੀ ਇੱਕ ਵੀ ਨਹੀਂ ਪੂਰੀਆਂ ਕਰ ਪਾਏ ਜੀ।
ਅਕਾਲੀ ਦਲ ਕਿੰਨਾ ਕੁ ਤਿਆਰ ਬੈਠਾ ਇਸ ਵੇਲੇ?
ਅਕਾਲੀ ਦਲ ਬਿਲਕੁਲ ਤਿਆਰ ਬਰ ਤਿਆਰ ਹੈ।
ਬਿਲਕੁਲ ਤਿਆਰ।
ਬੜੇ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ।
ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਕਿੱਦਾਂ ਦੇਖੋਗੇ?
ਹਰ ਇੱਕ ਮੁਸ਼ਕਲ ਜਿਹੜੀ ਆ, ਪਿੰਡ ਪਿੰਡ ਜਾ ਕੇ, ਵਾਰਡ ਦੇ ਵਿੱਚ ਜਾ ਜਾ ਕੇ ਮੁਸ਼ਕਲਾਂ ਹੱਲ ਕਰਾਂਗੇ।
ਸੋ ਬਿਲਕੁਲ ਪਿੰਡ ਪਿੰਡ ਵਿੱਚ।